ਕਹਿੰਦੇ ਨੇ ਜਦੋਂ ਤੱਕ ਤੁਹਾਡਾ ਬਾਪੂ ਨਾਲ ਹੋਵੇ, ਤੁਹਾਨੂੰ ਕੋਈ ਟੈਨਸ਼ਨ ਨਹੀਂ ਹੁੰਦੀ, ਕੋਈ ਪਰਵਾਹ ਨਹੀਂ ਹੁੰਦੀ। ਬਾਪੂ ਦੇ ਸਿਰ ਤੇ ਬੱਚੇ ਉੱਡਦੇ ਹੀ ਫਿਰਦੇ ਨੇ। ਕੋਈ ਵੀ ਗੱਲ ਹੋ ਜਾਵੇ ਤਾਂ ਕਹਿੰਦੇ ਨੇ, ਕੋਈ ਨਹੀਂ, ਬਾਪੂ ਹੈ ਆ, ਬਾਪੂ ਸਾਂਭ ਲਊਗਾ। ਪਰ ਯਾਰੋ, ਜਿਨ੍ਹਾਂ ਦੇ ਬਾਪੂ ਨਹੀਂ ਹੁੰਦੇ, ਉਹਨਾਂ ਨੂੰ ਪੁੱਛ ਕੇ ਦੇਖੋ ਉਹਨਾਂ ਦੇ ਦਿਲ ਤੇ ਕੀ ਬੀਤਦੀ ਆ। ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਲਿੱਪ ਬਹੁਤ ਹੀ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਕਲਿੱਪ 'ਚ ਤੁਸੀਂ ਦੇਖੋਗੇ ਕਿ ਇੱਕ ਵੀਰ ਦਾ ਵਿਆਹ ਹੈ ਤੇ ਵੀਰ ਆਪਣੇ ਬਾਪੂ ਦੀ ਫੋਟੋ ਨੂੰ ਹੱਥ 'ਚ ਫੜੀ ਭੰਗੜਾ ਪਾ ਰਿਹਾ ਏ ਤੇ ਨਾਲੇ ਰੋਂਦਾ ਪਿਆ ਏ, ਨਾਲੇ ਬਾਪੂ ਦੀ ਫੋਟੋ ਤੋਂ ਨੋਟ ਵਾਰ-ਵਾਰ ਕੇ ਸੁੱਟਦਾ ਪਿਆ। ਯਾਰੋ, ਆਹ ਵੀਡੀਓ ਦੇਖ ਕੇ ਸੱਚੀ ਅੱਖਾਂ 'ਚੋਂ ਹੰਝੂ ਆ ਜਾਂਦੇ ਨੇ ਕਿ ਕਿਵੇਂ ਨੱਚਦਾ ਨੱਚਦਾ ਇਹ ਵੀਰ ਆਪਣੇ ਬਾਪੂ ਦੀ ਫੋਟੋ ਨਾਲ ਗੱਲਾਂ ਕਰਦਾ ਪਿਆ ਏ, ਕਦੀ ਉਸ ਨੂੰ ਆਪਣੇ ਗਲ ਲਾਉਂਦਾ ਪਿਆ ਏ, ਕਦੀ ਉਸ ਤੋਂ ਨੋਟ ਵਾਰਦਾ ਪਿਆ ਏ। ਸੱਚੀ ਯਾਰ, ਇਹ ਭਾਵੁਕ ਕਰਨ ਵਾਲੀ ਵੀਡੀਓ ਅੱਖਾਂ 'ਚੋਂ ਹੰਝੂ ਕੱਢ ਦਿੰਦੀ ਏ। ਸਹੀ ਕਹਿੰਦੇ ਨੇ, ਉਹ ਐਸਾਂ ਨਹੀਂ ਭੁੱਲਦੀਆਂ ਜੋ ਬਾਪੂ ਦੇ ਸਿਰ ਤੇ ਕੀਤੀਆਂ ਹੁੰਦੀਆਂ ਨੇ। ਸੋ ਆਪਾਂ ਇਸ ਵੀਰ ਦੇ ਲਈ ਰੱਬ ਅੱਗੇ ਇਹੀ ਦੁਆ ਕਰਦੇ ਹਾਂ ਕਿ ਵੀਰ ਆਪਣੀ ਜ਼ਿੰਦਗੀ 'ਚ ਹਮੇਸ਼ਾ ਖੁਸ਼ ਰਵੇ। ਸੋ ਜੇ ਤੁਸੀਂ ਵੀ ਆਪਣੇ ਬਾਪੂ ਨੂੰ ਪਿਆਰ ਕਰਦੇ ਹੋ ਤਾਂ ਇਸ ਵੀਡੀਓ ਨੂੰ ਆਪਣੇ ਭੈਣ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰਿਓ ਤੇ ਵਧੀਆ ਵਧੀਆ ਕਮੈਂਟ ਵੀ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।